ਮਾਨਸਾ ਵਿਕੇ ਸੀਪੀਆਈ ਦੀ ਅਗਵਾਈ ਵਿੱਚ ਜ਼ਿਲ੍ਹੇ ਪਰਦੇ ਮਜ਼ਦੂਰਾਂ ਵੱਲੋਂ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਧਰਨਾ ਪ੍ਰਦਰਸ਼ਨ ਕਰਦੇ ਹੋਏ ਨਾਅਰੇਬਾਜੀ ਕੀਤੀ ਹੈ ਸੀਪੀਆਈ ਦੇ ਸੂਬਾ ਅਗੂ ਅਤੇ ਸਾਬਕਾ ਵਿਧਾਇਕ ਕਾਮਰੇਡ ਹਰਦੇਵ ਅਰਸ਼ੀਦਾ ਕਹਿਣਾ ਹੈ ਕਿ ਅੱਜ ਪੰਜਾਬ ਪਰ ਵਿੱਚ ਮਨਰੇਗਾ ਮਜ਼ਦੂਰਾਂ ਨੂੰ ਕੰਮ ਨਹੀਂ ਮਿਲ ਰਿਹਾ ਅਤੇ ਮਜ਼ਦੂਰ ਆਪਣੇ ਘਰਾਂ ਵਿੱਚ ਬੇਲੇ ਬੈਠੇ ਹਨ ਉਹਨਾਂ ਨੇ ਕਿਹਾ ਕਿ ਜਿੱਥੇ ਕੇਂਦਰ ਸਰਕਾਰ ਵੱਲੋਂ ਮਜ਼ਦੂਰਾਂ ਨੂੰ ਕੰਮ ਦੇ ਲਈ ਮਨਰੇਗਾ ਸਕੀਮ ਚਲਾਈ ਗਈ ਸੀ ਉੱਥੇ ਪੰਜਾਬ ਸਰਕਾਰ ਵੱਲੋਂ ਮਜ਼ਦੂਰਾਂ ਨੂੰ ਕੰਮ ਨਾ ਦੇ ਕੇ ਮਸ਼ੀਨਾਂ ਤੋਂ ਕੰਮ ਕਰਵਾਇਆ ਜਾ ਰਿਹਾ ਹੈ ਜੋ ਕਿ ਠੀਕ ਨਹੀਂ ਹੈ ਉਹਨਾਂ ਦਾ ਕਹਿਣਾ ਹੈ ਕਿ ਉਹ ਆਪਣੀਆਂ ਮੰਗਾਂ ਦੇ ਲਈ ਅਜੇਹੇ ਪ੍ਰਦਰਸ਼ਨ ਕਰਦੇ ਰਹਿਣਗੇ ਮੁੱਖ ਤੌਰ ਤੇ ਦਾ ਹੀ ਅੱਜ ਦਾ ਜਿਹੜਾ ਬਹੁਤ ਵੱਡਾ ਜਿਹੜਾ ਰੋਹਪੁਰਪੁਰ धरना ਦਿੱਤਾ ਜਾ ਰਿਹਾ ਇਹ ਨਰੇਗਾ ਵਰਕਰਾਂ ਦੇ ਵੱਲੋਂ ਹੈ ਕਿਉਂਕਿ ਪਿਛਲੇ ਕੁਝ ਸਮੇਂ ਤੋਂ ਨਰੇਗਾ ਜਿਹੜੀ ਸਕੀਮ ਹੈ ਇਹਦੇ ਤੇ ਬਹੁਤ ਵੱਡਾ ਹਮਲਾ ਕੀਨ ਦਿੱਤੀ ਸਰਕਾਰ ਵੱਲੋਂ ਬੋਲਿਆ ਜਾ ਰਿਹਾ ਹੈ ਲਗਾਤਾਰ ਨਰੇਗਾ ਦਾ ਬਜਟ ਘਟਾਇਆ ਜਾ ਰਿਹਾ ਹੈ ਔਰ ਤਰ੍ਹਾਂ ਤਰ੍ਹਾਂ ਦੀ ਇਹਦੇ ਚ ਮਤਲਬ ਬੰਦਸ਼ਾਂ ਲਾ ਕੇ ਇਹਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਸੀਂ ਪਿਛਲੇ ਕਾਫੀ ਸਮੇਂ ਤੋਂ ਲੜ ਰਹੇ ਹਾਂ ਕਿ 100 ਦਿਨ ਜਿਹੜਾ ਰੁਜ਼ਗਾਰ ਦੀ ਗਾਰੰਟੀ ਹੈ ਪਹਿਲੀ ਗੱਲ ਦਾ 100 ਦਿਨ ਕੰਮ ਮਿਲਦਾ ਹੀ ਨਹੀਂ ਔਰ 20 25 ਨਾ ਤੋਂ ਬੱਦ ਅੱਜ ਤੱਕ ਕਦੇ ਕੰਮ ਨਹੀਂ ਮਿਲਿਆ ਔਰ ਜੇ 100 ਦਿਨ ਦਾ ਕੰਮ ਵੀ ਦੇਣਾ ਤਾਂ 270000 ਕਰੋੜ ਰੁਪਏ ਦਾ ਬਜਟ ਚਾਹੀਦਾ ਔਰ ਪਿਛਲੇ ਸਾਲ ਮੋਦੀ ਸਰਕਾਰ ਨੇ 60000 ਕਰੋੜ ਰੁਪਏ ਦਾ ਬਜਟ ਤੈ ਕੀਤਾ ਸੀ ਇਸ ਵਾਰ 86000 ਕਰੋੜ ਰੁਪਏ ਦਾ ਇਹਦੇ ਨਾਲ ਸਾਲ ਦੇ ਵਿੱਚ 20-25 ਦਿਨਾਂ ਤੋਂ ਵੱਧ ਕੰਮ ਨਹੀਂ ਮਿਲ ਸਕਦਾ ਔਰ ਅਥੀ ਮੰਗ ਕੀ ਕਰਨੇ ਕਿ ਅੱਜ ਦੀ ਮਹਿੰਗਾਈ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇੱਕ ਤਾਂ ਵੀ ਮਨਰੇਗਾ ਦਾ ਜਿਹੜਾ ਕੰਮ ਹੈ 100 ਦਿਨਾਂ ਵਜਾਏ ਇਹ 200 ਦਿਨਾਂ ਦੀ ਜਿਹੜੀ ਹੈ ਗਾਰੰਟੀ ਕੀਤੀ ਜਾਏ ਕਾਨੂੰਨ ਦੇ ਵਿੱਚ ਜਿਹੜੀ ਹੈ ਐਮੈਂਡਮੈਂਟ ਕੀਤੀ ਜਾਏ 100 ਦਿਨ ਵਜਾਏ 200 ਦਿਨ ਕੰਮ ਜਿਹੜਾ ਇਹ ਹੋਵੇ ਇੱਕ ਇਹਦੇ ਚ ਕਈ ਤਰ੍ਹਾਂ ਦੇ ਢੰਗ ਨਾਲ ਜਿਹੜੀ ਹੈ 350 ਵੱਧ ਤੋਂ ਵੱਧ ਜਿਹੜੀ ਹੈ ਲੋਕਾਂ ਨੂੰ ਪੇਮੈਂਟ ਕੀਤੀ ਜਾਂਦੀ ਉਹਨੂੰ ਦਿਹਾੜੀ ਕਹਿ ਦਿਓ ਖੁਸ਼ ਕਹਿ ਦਿਓ ਸਾਡੀ ਮੰਗ ਇਹ ਹੈ ਵੀ ਘੱਟੋ-ਘੱਟ ਇਸ ਮਹਿੰਗਾਈ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ 1000 ਰੁਪਇਆ ਇਹ ਦਿਹਾੜੀ ਜਿਹੜੀ ਹੈ ਮਨਰੇਗਾ ਕਾਮਿਆਂ ਨੂੰ ਦਿੱਤੀ ਜਾਵੇ ਇਹ ਸੈਕੰਡ ਸਾਡੀ ਮੰਗ ਹੈ ਕਾਰਦੇ ਵੀ ਭਗਵੰਤ ਸਨ ਸਰਕਾਰ ਨੇ ਇੱਕ ਨਵਾਂ ਚੰਦ ਚੜ੍ਹਿਆ ਜਿਹੜੇ ਕੰਮ ਅੱਗੇ ਮਨਰੇਗਾ ਵਰਕਰ ਕਰਦੇ ਸੀ ਮਿਸਾਲ ਦੇ ਤੌਰ ਤੇ ਛਪੜਾਂ ਦੀ ਸਫਾਈ ਦਾ ਸਵਾਲ ਹੈ ਔਰ ਨਹਿਰਾਂ ਦੀ ਸਫਾਈ ਦਾ ਨਹਿਰਾਂ ਦੇ ਕੰਡਿਆਂ ਦੀ ਸਫਾਈ ਦਾ ਸਵਾਲ ਹੈ ਸੜਕਾਂ ਦੇ ਬਰਮਨ ਨੂੰ ਸਾਫ਼ ਕਰਨ ਦਾ ਕੰਮ ਹੈ ਰਾਹ ਸਾਫ਼ ਕਰਨ ਦਾ ਕੰਮ ਸੀ ਇਹ ਸਾਰੇ ਕੰਮ ਭਗਵੰਤ ਸਨ ਸਰ ਨੇ ਬੰਦ ਕਰਕੇ ਕਹਿੰਦੇ ਜੇ ਇਹ ਤੇ ਠੇਕੇ ਤੇ ਕਰਵਾਇਆ ਕਰਾਂਗੇ ਤੇ ਇਹਦਾ ਮਤਲਬ ਹੈ ਮਜ਼ਦੂਰਾਂ ਕੋਲ ਤਾਂ ਕੰਮ ਖੁੱਸ ਗਿਆ ਮਜ਼ਦੂਰ ਕੀ ਕੰਮ ਕਰਨਗੇ ਜਦੋਂ ਪਿੰਡਾਂ 'ਚ ਕੰਮ ਹੀ ਨਹੀਂ ਤੇ ਇਹਨਾਂ ਨੂੰ ਕੰਮ ਫਿਰ ਕਿਸ ਤਰ੍ਹਾਂ ਦਿੱਤਾ ਜਾਏਗਾ ਇਹ ਦੂਰਾਂ ਦੇ ਝਿੜ ਤੇ ਲੱਤ ਮਾਰਨ ਵਾਲਾ ਕੰਮ ਕੀਤਾ ਭਗਵੰਤ ਮਾਨ ਸਰਕਾਰ ਨੇ ਔਰ ਇਹਨਾਂ ਦੇ ਬੱਚਿਆਂ ਨੇ ਮੂੰਹ ਤੇ ਰੋਟੀ ਖੋਹੀ ਹੈ ਅਸੀਂ ਇਹਦੇ ਵੀ ਖਿਲਾਫ ਆ ਕਿ ਇਹ ਕੰਮ ਜਿਹੜੇ ਆ ਜਿਸ ਤਰ੍ਹਾਂ ਪਹਿਲਾਂ ਨਰੇਗਾ ਵਰਕਰ ਕਰਦੇ ਆ ਉਹਨਾਂ ਤੋਂ ਹੀ ਕਰਾਏ ਜਾਣ ਔਰ 200 ਦਿਨ ਦਾ ਜਿਹੜਾ ਕੰਮ ਦਿੱਤਾ ਜਾਵੇ ਔਰ 1000 ਰੁਪਇਆ ਜਿਹੜੀ ਦਿਹਾੜੀ ਹੈ ਉਹ ਦਿੱਤੀ ਜਾਵੇ ਆ ਮੋਟੀਆਂ ਗੱਲਾਂ ਮੈਂ ਤੁਹਾਡੇ ਸਾਹਮਣੇ ਰੱਖੀਆਂ ਇੱਕ ਲਾਸਟ ਮੈਂ ਕਹਿਣਾ ਚਾਹੁੰਦਾ ਕਿਉਂਕਿ ਮਨੇਗਾ ਵਰਕਰ ਵੀ ਪਿੰਡਾਂ ਦੇ ਵਿੱਚ ਹੀ ਰਹਿੰਦੇ ਐ ਪਿੰਡ ਸਾਡੇ ਬੁਰੀ ਤਰ੍ਹਾਂ ਪ੍ਰਭਾਵਿਤ ਨੇ ਫੜਾਂ ਦੇ ਨਾਲ ਅੱਧਾ ਪੰਜਾਬ ਜਿਹੜਾ ਡੁੱਬਿਆ ਪਿਆ ਸਾਡੀ ਅੱਜ ਇਹ ਵੀ ਅਸੀਂ ਜ਼ੋਰਦਾਰ ਤਰੀਕੇ ਨਾਲ ਮੰਗ ਉਠਾਈ ਹੈ ਕਿ ప్రతి ਪਰਿਵਾਰ ਹਰ ਪੀੜਤ ਜਿਹੜੇ ਪਿੰਡ ਹੈ 1 ਲੱਖ ਰੁਪਈਆ ਫੌੜੀ ਤੌਰ ਤੇ ਉਹਨਾਂ ਨੂੰ ਸਹਾਇਤਾ ਰਾਸ਼ੀ ਦਿੱਤੀ ਜਾਏ ਔਰ 50000 ਰੁਪਈਆ ਔਰ ਜਿਹੜੀ ਫਸਲ ਤਬਾਹ ਹੋ ਗਈ ਹੈ ਸੋਨੀ ਦੀ ਝੋਨੇ ਦੀ ਉਹ ਕਿਸਾਨਾਂ ਨੂੰ ਦਿੱਤਾ ਜਾਏ ਔਰ ਪਸ਼ੂ ਧੰਦਾ ਵੀ ਪੂਰਾ ਮੁਆਵਜ਼ਾ ਦਿੱਤਾ ਜਾਏ ਔਰ ਜਿਹੜੇ ਘਰ ਡਿੱਗ ਪਏ ਹੈ ਉਹਨਾਂ ਦਾ ਵੀ ਪੂਰਾ ਮੁਆਵਜ਼ਾ ਔਰ 30000 ਰੁਪਇਆ ਪ੍ਰਤੀ ਮਜ਼ਦੂਰ ਪਰਿਵਾਰ ਉਹਦੀ ਜਿਹੜੀ ਮਾਲੀ ਤਹਿਤਾ ਦਿੱਤੀ ਜਾਏ ਅਸੀਂ ਅੱਜ ਦੇ ਧਰਨੇ ਦੇ ਵਿੱਚ ਇਹ ਮੰਗਾਂ ਵੀ ਜਿਹੜੀਆਂ ਉਹ ਸਰਕਾਰ ਕੋਲ ਪਹੁੰਚਾਈਆਂ ਹੈ ਪੇਕੋ ਠਾਈ ਨੇ ਅੱਜ ਅਸੀਂ ਪੰਜਾਬ ਖੇਤ ਮਜ਼ਦੂਰ ਸਭਾ ਤੇ ਆਂਡੀਆਂ ਟ੍ਰੇਡ ਯੂਨੀਅਨ ਕਾਂਗਰਸ ਏਟਕ ਵੱਲੋਂ ਸਾਂਝੇ ਰੂਪ ਦੇ ਵਿੱਚ ਜਿਹੜਾ ਕਿ ਮੋਦੀ ਸਰਕਾਰ ਵੱਲੋਂ ਮਨਰੇਗਾ ਦਾ ਬਜਟ ਘਟਾਇਆ ਔਰ ਕਾਬ ਦੇ ਵਿੱਚ ਕਟੌਤੀ ਕੀਤੀ ਗਈ ਹੈ ਉਸ ਦੇ ਵਿਰੋਧ ਦੇ ਵਿੱਚ ਅੱਜ ਅਸੀਂ ਸੈਂਕੜੇ ਮਜ਼ਦੂਰਾਂ ਨੇ ਜਿਹੜਾ ਸਰਕਾਰ ਦੇ ਖਿਲਾਫ ਰੋਸ ਪ੍ਰੋਟੈਸਟ ਕੀਤਾ ਨਾਲ ਹੀ ਸਾਡੀ ਮੰਗ ਹੈ ਕਿ ਜਿੱਥੇ ਹੜਪ੍ਰਭਾਵਿਤ ਪਰਿਵਾਰ ਨੇ ਉਹਨਾਂ ਦੇ ਲਈ ਵੀ ਅਸੀਂ ਜੋਗ ਮੁਆਵਜ਼ੇ ਦੀ ਮੰਗ ਕਰਦੇ ਆ ਕਿ ਜਿਹੜਾ ਕਿਸਾਨ ਹੈ ਉਹਦੇ ਲਈ ਘੱਟੋ ਘੱਟ 50000 ਰੁਪਿਆ ਔਰ ਜਿਨ੍ਹਾਂ ਦੇ ਮਕਾਨ ਡਿੱਗੇ ਆ ਉਹਨਾਂ ਲਈ 1 ਲੱਖ ਰੁਪਿਆ ਜਿਹੜਾ ਫੌਰੀ ਤੌਰ ਤੇ ਸਰਕਾਰ ਜਾਰੀ ਕਰੇ ਔਰ ਨਾਲ ਹੀ ਜਿਹੜੀ ਆ ਲੁਕਣ ਮੀਚੀ ਖੇਡ ਰਹੀ ਆ ਸਰਕਾਰ ਤੇ ਈ ਕੇ ਵੀ ਸੀ ਦੇ ਤਹਿਤ ਰਾਸ਼ਨ ਕਾਰਡ ਕੱਟਣ ਦੀ ਵੱਡੀ ਪਧਰਤੀ ਸਾਡਾ ਜਿਹੜਾ ਅਨੁਮਾਨ ਹੈ ਕਿ ਘੱਟੋ ਘੱਟ 12-13 ਲੱਖ ਪਰਿਵਾਰਾਂ ਨੂੰ ਪੰਜਾਬ ਦੇ ਵਿੱਚੋਂ ਰਫਲ ਕਾਰਡ ਤੋਂ ਜਿਹੜਾ ਇਹ ਮੁਕਤਕਰਨ ਦਾ ਸਰਕਾਰ ਦਾ ਕੰਮ ਹੈ ਇਸ ਕਰਕੇ ਅੱਜ ਜਿਹੜਾ ਅਸੀਂ ਇਹ ਧਰਨੇ ਦੇ ਮੌਕੇ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਹੜੇ ਲੋਕ ਵਿਰੋਧੀ ਫੈਸਲੇ ਆ ਉਹਨਾਂ ਨੂੰ ਫੌਰੀ ਤੌਰ ਤੇ ਬੰਦ ਕੀਤਾ ਜਾਵੇ ਅਗਰ ਇਹਨਾਂ ਦੇ ਵਿੱਚ ਕੋਈ ਤਬਦੀਲੀ ਨਹੀਂ ਆਉਂਦੀ ਵਾਪਸ ਨਹੀਂ ਹੁੰਦੇ ਤਾਂ 21 ਸਤੰਬਰ ਨੂੰ ਅਸੀਂ ਭਾਰਤੀ ਕਮਿਊਨਿਸਟ ਪਾਰਟੀ ਦੀ ਸਾਂਮੀ ਬਰੇਗੰਡ ਦੇ ਮੌਕੇ ਔਰ 25ਵੀਂ ਪਹਾੜੀ ਕਾਂਗਰਸ ਦੇ ਮੌਕੇ ਚੰਡੀਗੜ੍ਹ ਮਹਾਲੀ ਦੇ ਵਿੱਚ ਇੱਕ ਬਹੁਤ ਵੱਡਾ ਪ੍ਰਦਰਸ਼ਨ ਕਰਕੇ ਉੱਥੇ ਸਰਕਾਰ ਤੋਂ ਆਪਣੀਆਂ ਮੰਗਾਂ ਮੰਨਾਉਣ ਦਾ ਕੰਮ ਆ ਉਹ ਕਰਾਂਗੇ ਅਜੀਤ ਪੰਜਾਬੀ ਦੀ ਔਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ